ਤੁਹਾਡਾ ਨਿਊ ਬਲੌਗ 'ਚ। ਤੇ ਅੱਜ ਆਪਾਂ tochan ਪਾ ਰਹੇ ਹਾਂ ਗੱਡੀਆਂ ਦਾ। ਤੇ ਗੱਡੀਆਂ ਹੈਗੀਆਂ 4x4, ਤਗੜੀਆਂ ਗੱਡੀਆਂ ਪੂਰੀਆਂ, ਹਨਾ ਅਰਸ਼ੂ? ਤੇ ਦਿਖਾਉਂਦੇ ਆ ਤੁਹਾਨੂੰ ਗੱਡੀਆਂ। ਤੇ ਬਾਕੀ ਪਹਿਲਾਂ ਅਸੀਂ ਆਪਦੇ ਛੋਟੇ ਭਰਾ ਨਾਲ ਗੱਲ ਕਰੀਏ ਹਨਾ, ਵੀ ਗੱਡੀਆਂ ਬਾਰੇ ਦੱਸੂਗਾ ਆਪਾਂ ਨੂੰ ਕਿਵੇਂ ਆ। ਹਾਂ, ਕਿਵੇਂ ਆ ਗੱਡੀਆਂ ਆਪਣੀਆਂ 4x4?
ਗੱਡੀਆਂ ਤਾਂ ਆਪਣੀਆਂ ਵਧੀਆ ਜੀ।
ਤਕੜੀਆਂ ਨਾ ਪੂਰੀਆਂ?
ਹਾਂਜੀ।
ਤੇ ਆਪਾਂ ਹਾਲੇ ਤੁਹਾਨੂੰ ਦਿਖਾਵਾਂਗੇ ਗੱਡੀਆਂ, ਹਾਲੇ ਤੁਹਾਨੂੰ ਦਿਖਾਈਆਂ ਨਹੀਂ ਹਨਾ। ਗੱਡੀਆਂ ਖੜੀਆਂ ਸਾਡੀਆਂ ਸ਼ੈੱਡ 'ਚ, ਹੈਂ, ਗੱਡੀਆਂ ਸ਼ੈੱਡ 'ਚ ਖੜੀਆਂ ਆਈਆਂ।
ਹਾਂਜੀ, ਗੱਡੀਆਂ ਉਧਰ ਖੜੀਆਂ ਨੇ।
ਗੱਡੀਆਂ ਵਾਲੇ ਆਪਣੀਆਂ ਸ਼ੈੱਡ 'ਚ ਖੜੀਆਂ, ਦਿਖਾਉਂਦੇ ਆ ਤੁਹਾਨੂੰ। ਤੇ ਅੱਜ ਪਾਉਣਾ ਆਪਾਂ tochan, ਤੁਹਾਨੂੰ tochan ਦਿਖਾਵਾਂਗੇ। ਤੇ ਉਸ ਤੋਂ ਪਹਿਲਾਂ ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਸਟਾਰ ਜ਼ਰੂਰ ਦੇ ਦਿਓ ਹਨਾ। ਸ਼ੇਅਰ ਵੀ ਜ਼ਰੂਰ ਕਰ ਦਿਓ, ਲਾਈਕ, ਕਮੈਂਟ ਦੱਸਿਓ ਸਾਡੀਆਂ ਗੱਡੀਆਂ ਕਿਵੇਂ ਆ, ਠੀਕ ਆ ਨਾ ਜੀ? ਗੱਡੀਆਂ ਦੱਸ ਦਿਓ ਸਾਡੀਆਂ ਕਿਵੇਂ ਆ। ਤੇ ਆਓ ਆਜੋ, ਤੁਹਾਨੂੰ ਲੈ ਕੇ ਚੱਲਦੇ ਹਾਂ ਗੱਡੀਆਂ ਕੋਲ। ਚੱਲ ਬਾਈ, ਲੈ ਵੀਡੀਓ ਬਣਾਈ। ਚਲੋ ਬਾਈ, ਇਹ ਚਲੋ tochan ਸਟਾਰਟ। ਕਿਵੇਂ ਸਾਡੀਆਂ ਗੱਡੀਆਂ? ਇੱਧਰ ਕਰ, ਇੱਧਰ ਕਰ ਮੇਰੇ। ਹਾਂਜੀ, ਕਿੱਦਾਂ ਫਿਰ, ਕਿਵੇਂ ਸਾਡੀਆਂ ਗੱਡੀਆਂ? Tochan, ਇਹੋ ਜਿਹਾ tochan ਦੇਖਿਆ ਕਿਤੇ? Tochan ਦੇਖਿਆ ਨਹੀਂ ਹੋਣਾ ਜ਼ਿੰਦਗੀ 'ਚ, ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਹਨਾ ਬਈ? ਅਰਸ਼ੂ ਆ ਮੇਰੇ ਨਾਲ। ਦੱਸ ਅਰਸ਼ੂ ਆਪਣਾ tochan ਫਿਰ, ਗੱਡੀਆਂ ਦਾ tochan।
Tochan ਤਾਂ ਵਧੀਆ ਚੱਲ ਰਿਹਾ ਜੀ, ਬਸ ਜਿੱਤਣ ਵਾਲੀ ਆਹ ਗੱਡੀ।
ਮਾੜਾ ਉੱਚੀ। ਗੱਡੀਆਂ ਦੱਸ ਆਪਣੀਆਂ, ਤੇਰੀ ਕਿਹੜੀ ਆ ਤੇ ਮੇਰੀ ਕਿਹੜੀ ਆ?
ਮੇਰੀ ਜੀ ਆਹ ਸੀ, ਉਹਦੀ ਜੀ ਆਹ ਸੀ।
ਹਾਂਜੀ।
ਇਹ ਜਿੱਤਣ ਵਾਲੀ ਉਹੀ ਆ।
ਗੱਡੀਆਂ ਸਾਡੀਆਂ ਥੋੜ੍ਹੀਆਂ ਮਹਿੰਗੀਆਂ, ਇੱਧਰ। ਸਾਡੀਆਂ ਗੱਡੀਆਂ ਥੋੜ੍ਹੀਆਂ ਮਹਿੰਗੀਆਂ, ਇਹ ਕਰੋੜਾਂ ਤੋਂ ਸ਼ੁਰੂ ਹੁੰਦੀਆਂ। ਕਿਉਂ ਕਿਸੇ ਦੀ ਔਕਾਤ ਹੈ ਨਹੀਂ ਲੈਣ ਦੀ, ਹਨਾ ਬਈ ਅਰਸ਼ੂ?
ਹਾਂਜੀ।
ਕਿਸੇ ਦੀ ਔਕਾਤ ਹੈ ਨਹੀਂ ਲੈਣ ਦੀ। ਇਹ ਬਸ ਰੱਬ ਨੇ ਸਾਨੂੰ ਦਿੱਤੀਆਂ, ਅਸੀਂ ਹੈ ਵੀ ਇੰਨੇ ਕੁ ਜੋਗੇ ਹਾਂ, ਅਸੀਂ ਇੱਥੋਂ ਤੱਕ ਹੀ ਸਹਿਮਤ ਹਾਂ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਤੇ ਆਪਦੀ ਜ਼ਿੰਦਗੀ 'ਚ ਮਸਤ ਰਹਿੰਦੇ ਹਾਂ, ਨਜ਼ਾਰੇ ਲੈਂਦੇ ਹਾਂ। ਤੇ ਲਿਆ ਵੀ ਕਰੋ ਸਾਰੇ, ਹਨਾ। ਜ਼ਿੰਦਗੀ 4 ਦਿਨਾਂ ਦੀ ਜ਼ਿੰਦਗੀ, 5 ਮਿੰਟਾਂ ਦੀ ਹੋ ਗਈ ਵੀਡੀਓ।
ਸ਼ੁਰੂ ਤਾਂ ਕਰ ਲਓ tochan।
ਤੇ ਕਰੋ, ਅੱਜ ਸਟਾਰਟ ਕਰਦੇ ਹਾਂ tochan। ਇੱਕ ਮਿੰਟ ਖੜਾ ਓਏ, ਖੜਾ ਲਾ, ਸਹੀ ਗੱਲ।
ਵੀਡੀਓ ਵੀ ਖੜਾਉਣੀ ਆ?
ਨਹੀਂ ਨਹੀਂ।
ਮੈਨੂੰ ਦੋ ਬਸ।
ਮਗਰ ਹੋ ਜਾ ਤੂੰ। ਉਧਰ ਚੱਲ, ਉਧਰ।
ਹਾਂਜੀ, ਹੁਣ Tochan ਸਟਾਰਟ ਹੋਣ ਵਾਲਾ ਤੇ ਸਟਾਰਟ।
ਹਾਂ, ਉਹ ਯਾਰ ਟਾਇਰ ਕੋ ਧੋਣਾ, ਪੱਖੇ ਵਾਂਗੂ ਟਾਇਰਾਂ ਘੁੱਕ ਜਾਂਦੇ ਆ। ਜਦੋਂ ਅਸੀਂ ਬੋਲਦੇ ਆ ਕਹਿੰਦੇ ਸਾਡੇ ਨੂੰ ਵੀ ਕਰਿਆ ਕਰ। ਟਾਇਰ ਦੇ ਪੱਖੇ ਵਾਂਗੂ ਐਂ ਘੁੱਕਣ ਲੱਗ ਜਾਂਦੇ ਆ ਨਾ ਉਹ। ਹਾਂ,
ਮੈਂ ਜਿੱਤ ਗਈ।
ਤੂੰ ਮੇਰੇ ਨਹੀਂ ਕਿਉਂ ਆਏਗਾ? ਉਧਰਲੇ ਪਾਸੇ ਰਹਿ।
ਉਹ ਬਾਈ, ਕਾਹਤੋਂ ਬੇਇੱਜ਼ਤੀ ਕਰਾਈ ਰਹੇ ਹੋ?
ਉਹ ਮੇਰੇ ਕੋਲੇ ਆ ਕੇ ਉਹਨੇ ਕੰਮ ਖਰਾਬ ਕਰਤਾ। ਇੱਕ ਹੋਰ, ਇਹਦੀ ਚਾਬੀ, ਗੱਡੀਆਂ ਦੀ ਚਾਬੀ ਜਿਹੜੀ ਮਰਜ਼ੀ ਲਾ ਲਓ, ਇਹ ਦੋਨਾਂ ਰਿਮੋਟਾਂ ਤੇ ਚੱਲਦੀਆਂ।
ਭਈਆ
ਇੱਕ ਰਿਮੋਟ ਤੇ ਦੋਨੇ ਗੱਡੀਆਂ ਚੱਲਦੀਆਂ।
ਉਰੇ ਆ ਕੀ, ਉਰੇ ਆ।
ਆਹ ਦੇਖੋ,
ਤੋ ਭਾਈ, ਭਾਈ,
ਗੱਡੀਆਂ ਦਾ ਜ਼ੋਰ ਲੱਗਿਆ।
ਰਿਮੋਟ ਪਾਸੇ ਕਰ, ਰਿਮੋਟ ਬਚਾ ਕੇ ਕਰ।
ਆਹ ਦੇਖੋ, ਆਹ ਰਿਮੋਟ ਇੱਥੇ ਪਿਆ, ਦੋਨੇ ਇੱਕ ਤੇ ਚੱਲਣਗੀਆਂ।
ਕੋਈ ਆਟੋ ਤੇ ਕੀਤੀ ਸੀਗਾ।
ਦੇਖੋ ਹੁਣ ਕਿਉਂ ਇੱਕ ਤੇ ਚੱਲਦੀਆਂ ਨਾ, ਆਖਿਆ ਸੀ ਨਾ। ਦੇਖੋ, ਇਹ ਕੰਪਨੀਆਂ ਨੂੰ ਬੇਨਤੀ ਆ, ਤੁਸੀਂ ਰਿਮੋਟ ਇਹਨਾਂ ਦੇ ਅਲੱਗ-ਅਲੱਗ ਕਰਿਆ ਕਰੋ। ਇਹ ਸਾਨੂੰ ਫਿਰ ਟੋਚਣਾ 'ਚ ਥੋੜ੍ਹੀ ਮੁਸ਼ਕਲ ਦਿੰਦੇ ਆ। ਸਾਡੀ ਹੱਥ ਜੋੜ ਕੇ ਬੇਨਤੀ ਆ, ਸਾਨੂੰ ਹੁਣ ਖੇਡਣ 'ਚ ਪ੍ਰੋਬਲਮ ਆ ਰਹੀ ਆ।
ਦੇਖੋ ਬਾਈ ਜੀ।
ਆਹ ਦੇਖੋ, ਇੱਕ ਰਿਮੋਟ ਤੇ ਹੀ ਗਾਹ ਪਾਈ ਜਾਂਦਾ, ਦੇਖ ਲਓ।
ਹਾਂ, ਉਹ ਤੈਨੂੰ ਵਾਪਸ ਦੇ ਦਿੰਦੇ।
ਤੂੰ ਹੀ ਪਿਆ ਰਹਿਣ ਦਿਆ ਕਰ ਕੋਈ ਨਾ। ਆਹ ਦੇਖੋ, ਹੁਣ ਮੈਂ ਲਾਉਂਦਾ, ਹੁਣ ਬੰਦ ਤੂੰ ਕਰੀ, ਬੰਦ ਕਰ ਦੇ।
ਹਲੇ ਤਾਂ ਦੇਖੋ ਬਾਈ ਜੀ, ਆ ਪਿਆ ਫੋਨ।
ਉਹਦਾ ਉੱਥੇ ਪਿਆ ਨਾ,
ਆ
ਨੇੜੇ ਕਰ ਦੇ ਦੋਨੇ ਗੱਡੀਆਂ।
ਖਰਾਬ ਹੈ।
ਆ ਪਿਆ ਨਾ, ਇਹਦਾ ਰਿਮੋਟ ਬੰਦ ਵੀ ਆ, ਦੇਖ ਲਓ। ਇੱਧਰ ਜਰਾ ਦਿਖਾਈ, ਆਹ ਰਿਮੋਟ ਬੰਦ ਆ, ਠੀਕ ਆ ਜੀ।
ਕੋਲ ਜਾ ਕੇ ਦਿਖਾ ਦਿੰਦਾ।
ਤੇ ਆ ਦੇਖੋ, ਦੇਖੋ, ਆ ਦੇਖੋ, ਆ ਦੇਖੋ, ਜਿਵੇਂ ਮਰਜ਼ੀ ਕਰ ਲਓ। ਲੈ, ਨੁਕਸਾਨ ਦੇਖੋ ਸਾਡਾ। ਹੁਣ ਇਹ 'ਚ 1% ਦਾ ਵੀ ਨਹੀਂ ਨਜ਼ਾਰਾ ਆ ਰਿਹਾ ਸਾਨੂੰ ਖੇਡਦੇ ਆ। ਥੱਲੇ ਦਿਖਾ, 1% ਦਾ ਸਵਾਦ ਨਹੀਂ ਆ ਰਿਹਾ ਸਾਨੂੰ ਖੇਡਣ ਨੂੰ। ਜਿਵੇਂ ਮਰਜ਼ੀ ਕਰ ਲਓ। ਲੈ, ਤੇ ਹੁਣ ਆਹ ਰਿਮੋਟ ਰੱਖਤਾ, ਆ ਚੱਕ ਲਿਆ, ਇਹੀ ਹਾਲ ਇਹਦਾ।
ਹੁਣ ਆ
ਖੜ ਜਾ, ਹੁਣ ਆਟੋ ਜੋ ਕਰ ਦਿੰਦੇ ਆ। ਦੇਖੋ,
ਰਿਮੋਟ ਦਾ ਕਰ
ਆ ਲੈ, ਉਹਨਾਂ ਦਾ ਆਟੋ ਕਰਤਾ। tochan ਦੇਖੋ, ਜਸ਼ਨ ਉਰੇ, ਜਸ਼ਨ ਉਰੇ ਲੱਗਿਆ।
ਦੇਖੋ ਖੇਡਦੀਆਂ ਆਟੋ ਤੇ ਦੋਨੇ ਦੋਨੇ।
ਦੋਨੇ ਤੇ ਚੱਲਣੀਆਂ ਨਹੀਂ।
ਲੈ ਐਂ ਸਾਲੀਆਂ ਚੱਲਦੀਆਂ ਨਹੀਂ। ਦੇਖ ਦੇਖ, ਦੂਜੀ ਗੱਡੀ ਨੂੰ ਫਾਂਸੀ ਦੇਤੀ, ਫਾਹਾ ਦੇਤਾ ਇੱਕ ਦੂਜੀ ਗੱਡੀਆਂ ਨੂੰ। ਇੱਕ ਪਾਸੇ ਨੂੰ ਸਿੱਖਾ ਕਰਦੇ।
ਤੇ ਹੁਣ ਆਪਾਂ ਬਣਾਉਣੇ tochan ਦੀ ਵੀਡੀਓ। ਤੇ ਆ ਲੋ
ਵੀਡੀਓ ਉਦੋਂ ਦੀ ਬਣੀ ਜਾਂਦੀ ਆ।
ਬਾਈ,
ਉਹ ਚਲੋ ਚਲੋ ਚਲੋ,
ਉਹ ਮੇਰੇ ਤਾਂ ਕੰਮ ਨਹੀਂ ਕਰਦਾ, ਮੇਰਾ ਰਿਮੋਟ ਤਾਂ ਉਹ ਸੀ ਯਾਰ।
ਇਹ ਹੁਣ ਪਤਾ ਹੀ ਆ। ਇਹ ਦੂਜਾ ਨੰਬਰ ਸਾਡਾ ਸੀ, ਆਪਣਾ ਚੱਕ ਲਾ ਕੋਈ ਨਾ। ਰੋਂ ਸੂਰਤ ਹੈ, ਰੋਂਦਾ ਬਹੁਤ ਛੇਤੀ ਹੈ ਇਹ ਸਾਡਾ ਮੁੰਡਾ।
ਆ
ਦੇ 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 ਦੇ, ਇਹ ਸਾਡੀ ਲਾਲ ਗੱਡੀ ਆ। ਦੇ, ਇਹਨੂੰ 4x4 ਕਹਿੰਦੇ ਆ। ਇਹ ਕਿਹੜੀਆਂ ਗੱਡੀਆਂ ਬਈ? ਥਾਰ ਹੈ ਇਹ ਤੇ ਕਿਹੜੀ ਹੈ?
ਬਾਈ ਜੀ, ਇਹ 4x4 Thar.
Thar ਹੈ ਜੀ, ਥਾਰ।
ਹਾਂ,
ਇਹ ਥਾਰ ਦੀ ਸ਼ੇਪ ਤਾਂ ਹੈ ਨਹੀਂ,
ਨਹੀਂ ਜੀ, ਇਹ ਸੁਪਰ car ਹੈ, super
ਇਹ ਦੂਜੀ ਥਾਰ
super car ਹੈ।
car
ਹਾਂ, yes, you are right.
super Modified 4x4।
modified.
Modified race ਵਾਲੀ car ਹੈ ਇਹ, ਰੇਸਰ।
ਤੇ ਬਾਈ ਜੀ, ਹੁਣ ਆਪਾਂ ਲਿਆਉਣੇ ਹੈਗੇ ਫਿਨਿਸ਼ ਲਾਈਨ।
ਚੱਲਣ ਦੇ ਯਾਰ, ਤੂੰ ਨੇ ਚੱਲਿਆ ਫਿਰ ਕਿਹੜੀ ਕਰਨੀ ਆ? ਛੱਡ ਦੇ ਮੁੜ, ਤੂੰ ਆਪਦਾ ਕੰਮ ਕਰ ਕੋਈ ਨਾ। ਦੋ ਲੈ ਕੇ ਆ।
ਬਾਈ ਜੀ, ਨਾ ਤਾਂ ਇਹ ਜਾ ਰਹੀ ਹੈ ਮੂਹਰੇ, ਇਹ ਸਿਰਫ ਪਿੱਛੇ ਜਾ ਰਹੀ ਆ।
ਹਾਂ ਦੇ,
ਦੇਖੋ।
ਬਾਈ ਜੀ, ਆਹ ਸੀ ਆਪਣੀ ਫਿਨਿਸ਼ ਲਾਈਨ ਤੇ ਆਪਾਂ ਰੋਕ ਗੱਡੀ
ਹਾਂ, ਇਹ ਇੱਥੇ ਨਹੀਂ ਆਉਣਗੀਆਂ। ਇੱਕ ਇੱਧਰ ਧਰ ਦੇ, ਇੱਕ ਇੱਧਰ ਧਰ ਦੇ।
ਇੱਕ ਆ ਸੀ। ਓਏ
ਯਾਰ ਬੇਵਕੂਫ। ਹਾਂ, ਇਹ ਮੇਰੀ ਛੋਟੀ ਭੈਣ ਬਹੁਤ ਹੁਸ਼ਿਆਰ ਆ।
ਆਹ ਦੇਖੋ, ਆਹ ਦੇਖੋ, ਉਹ ਧੱਕਾ
ਉਹ ਧੱਕਾ ਨਹੀਂ ਕਰਦੇ ਅਸੀਂ। ਖੜ ਜੋ। ਉਹ ਯਾਰ ਮੈਂ ਆਖੀ ਨਾ ਖੜ ਜਾ।
ਉਧਰ ਧੱਕਾ ਹੋ ਰਿਹਾ ਜੀ ਸਾਡੇ ਆਪਣੇ ਗੱਲੀ। ਲਓ
ਤਿੰਨ ਤੇ ਸਟਾਰਟ ਕਰਿਓ। 1 2 3।
ਆ ਗਈ ਵਾ।
ਹੈ, ਚਲੋ ਲਾਓ ਜ਼ੋਰ। ਇਧਰ ਫਿਨਿਸ਼ ਲਾਈਨ ਵੀ ਨੇੜੇ ਆ। ਚਲੋ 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 ਜਸ਼ਨ, ਆਪਾਂ ਹਾਰਨਾ ਨਹੀਂ।
ਚਲੋ ਚਲੋ ਚਲੋ, ਆਪਣੀ ਰੇਸ ਨਾ ਘਟਾਈ। ਇਹ ਜਵਾਕਾਂ ਲਈ ਹੈ, ਇਹ ਬੱਚਿਆਂ ਲਈ ਵੀਡੀਓ ਹੈ ਸਪੈਸ਼ਲ, ਹੈ ਨਾ। ਤੇ ਇਹ ਸਾਡਾ ਵੀ ਮਤਲਬ ਕਿਹੜਾ ਬਲੌਗ ਹੈ, ਇਹ ਸਿਰਫ ਬੱਚਿਆਂ ਲਈ ਆ, ਉਹਨਾਂ ਦਾ ਐਂਟਰਟੇਨਮੈਂਟ ਵਾਸਤੇ ਨਾਲ ਲਈ। ਚਲੋ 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 ਚਲੋ,
ਜੀ ਫੈਸਲਾ ਤਾਂ ਹੋ ਰਿਹਾ ਹੈ ਕਿਉਂਕਿ ਲਾਲ ਗੱਡੀ ਜਾ ਰਹੀ ਹੈ ਜੀ ਮੂਹਰੇ।
ਹਾਂ, ਫਿਨਿਸ਼ਿੰਗ ਲਾਈਨ ਮੂਹਰੇ। ਮੇਰੀ ਭੈਣ ਆ ਛੋਟੀ, ਮੈਂ ਉਹਦਾ ਫੇਸ ਨਹੀਂ ਦਿਖਾ ਸਕਦਾ ਉਹਦੀ, ਪਰ ਆਵਾਜ਼ ਜ਼ਰੂਰ ਆਊਗੀ। ਜੇ ਵੀ ਬੋਲਣਾ ਤੁਸੀਂ ਹੈ ਨਾ, ਦੋਨਾਂ ਨਾਲ ਉੱਚੀ ਬੋਲਿਆ ਕਰੋ, ਠੀਕ ਆ?
ਹੈਂਡਲ ਮੋੜ ਬਈ, ਹੈਂਡਲ ਮੋੜ।
ਨਹੀਂ ਮੋੜਦੇ, ਨਹੀਂ ਅਸੀਂ ਮੋੜਦੇ ਨਹੀਂ। ਤੂੰ ਆਪਦਾ ਜਿਵੇਂ ਮਰਜ਼ੀ ਕਰ, ਜਸ਼ਨ ਕਰੀ ਨਾ ਜਿਵੇਂ ਆਪਾਂ, ਤੂੰ ਬਸ ਜ਼ੋਰ ਲਾਈ ਰੱਖ ਮੂਹਰੇ, ਆਪਾਂ ਜਿੱਤਾਂਗੇ। ਚੱਲ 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 ਚੱਲ, ਜਿੱਤਾਂਗੇ ਜਿੱਤਾਂਗੇ ਜਿੱਤਾਂਗੇ। ਇਹ ਹਰੂਗੀ ਦੇ, ਇਹ ਟੇਢੀ ਹੋਈ ਖੜੀ ਐ। ਲੈ ਚੱਲ,
ਐਸੇ ਨਾ ਗਿਣਨਾ ਫਿਰ ਤਾਂ ਪਤਾ ਉਹ ਟਮਾਟੇ ਲਾਓ ਆਉਂਦੇ ਨੇ ਮਕੀਨਾ ਵੀ ਚੜਨਗੇ ਰਾਤ ਨੂੰ।
ਉਹ ਡੱਬ ਗਿਆ।
ਫੇਰ ਲੈਂਦੇ ਆ, ਖੜੂਗਾ ਕੋਲੇ ਤਾਂ।
ਉਹ ਕਹਿੰਦੇ ਮੈਂ 7 ਵਜੇ ਨੂੰ 8 ਵਜੇ ਨੂੰ ਕਹਿੰਦੇ ਕਿੱਥੋਂ ਕੱਢਣਾ ਕੱਢਦਾ ਹੁੰਦਾ।
ਚਲੋ ਚਲੋ, ਕਰੋ ਯਾਰ ਸ਼ੁਰੂ ਜਲਦੀ, ਬਲੌਕ ਬਾਹਲਾ ਵੱਡਾ ਬਣ ਰਿਹਾ। ਇਹ ਚੱਲ ਚੱਲ ਚੱਲ, ਬੈਠਾ ਦੇਖੋ ਹਰਨ ਵਾਲਾ।
ਤੂੰ
ਆਹ ਜਿੱਤੂ ਉਹ ਪਈ ਆ ਆਪਣੇ ਚ ਲੈਣ, ਕਿੱਡੀ ਦੂਰ ਪਈ ਆ
ਇੱਧਰ ਦਿਖਾਓ ਜੀ, ਇੱਧਰ
ਇਹ ਐਡੀ ਦੂਰ ਪਈ ਆ ਤੇ ਆਪ ਇੱਥੇ ਖੜਾ ਗਾ।
ਮੜੀ ਜੀ, ਇੱਧਰ ਵੀ ਦਿਖਾਓ ਜੀ।
ਤੇ ਸਾਡੀ ਇਹਦੀ ਐਡੀ ਦੂਰ ਆ ਤੇ ਸਾਡੀ ਦੇਖੋ ਚਾਰ ਉਂਗਲਾਂ ਦਾ ਫਰਕ ਹੈ ਬਸ।
2 ਸੈਕਿੰਡ ਬਾਅਦ।
ਇਹਨੂੰ ਹਰਾ ਕੇ ਅਸੀਂ ਘਰੇ ਭੇਜ ਦਿੰਦੇ ਆ ਤੇ ਗੱਡੀ ਅਸੀਂ ਲੈ ਜਾਣੀ ਹੈ ਨਾਲ।
ਬ੍ਰੇਕ ਕਰਕੇ ਮੂਹਰੇ ਕਰ।
ਬਈ tochan ਇੱਥੇ ਰੋਕੋ।
ਨਾ, ਠੀਕ ਆ, ਬੰਦ ਕਰ, ਇੱਕ ਮਿੰਟ ਰੋਕ ਲਾ, ਦੱਸ ਕੇ ਚਲਾਈ ਸਾਨੂੰ। ਨਾ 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 ਨਾ। ਇਹ ਆ ਗਿਆ ਬ੍ਰੇਕ, ਬ੍ਰੇਕ।
ਇੱਥੇ ਨੰਬਰ ਤਾਂ ਹੈ ਨਹੀਂ।
ਉਹ ਗਿਆ ਸਾਡਾ ਬੰਦਾ ਉੱਧਰ, ਫੋਨ ਆ ਗਿਆ ਸੀ।
ਦੱਸਤਾ।
ਇਹ ਇੱਕ ਖੜ ਜਾ, ਖੜ ਜਾ ਇੱਕ ਮਿੰਟ।
ਖੜ ਜਾ, ਖੜ ਜਾ, ਖੜ ਜਾ।
ਓਏ, ਆ ਸਾਡੀ ਗੱਡੀ ਮੂਹਰੇ ਹੋ ਗਈ।
ਨਾ ਨਾ ਨਾ।
ਹੋਰ ਕਰ, ਬਸ ਬਸ, ਇੱਥੇ ਹੀ ਆ।
ਆ ਕਰ ਦੋ, ਆ ਕਰ ਦੋ, ਖੜੀ ਕਰਤਾ।
ਮੈਂ ਵੀਡੀਓ ਦਿਖਾ ਦੂੰ, ਵੀਡੀਓ ਦਿਖਾ ਦੂੰ। ਆ ਗਈ ਆ।
ਓਏ, ਆਪਣੇ ਤਾਂ ਦੱਸ ਕੇ ਵੀ ਨਹੀਂ ਚਲਾਈ।
ਆ ਉਹਨੇ ਬੈਕ ਕੀਤੀ ਆ, ਉਹਨੇ ਬੈਕ ਕੀਤੀ ਆ।
ਦੱਸ ਕੇ ਉੱਥੇ ਹੀ ਕਰ। ਨਹੀਂ ਨਹੀਂ, ਬਸ ਇੱਥੇ ਕਰ ਲਓ। ਹਾਂ, ਆਦੀ ਸਹੀ ਕਰ ਲਾ।
ਖੜ ਜਾ ਫਿਰ।
ਓਏ, ਮੈਂ ਤਿੰਨ ਗਿਣੂੰਗਾ, ਤੂੰ ਸਹੀ ਕਰਿਓ।
ਰੁਕ ਜਾ ਬਈ, ਆਇਆ ਰੇ ਜੀ ਗੰਦ ਕਰਤਾ।
ਹਾਂ, ਇੱਥੇ ਮੈਂ ਵੀਡੀਓ ਦੇਖ ਲਈ ਸਾਰੀ, ਉੱਥੇ ਪਈ ਆ।
ਪਹਿਲਾਂ ਹੀ ਉਰੇ ਸੀ।
ਇੱਥੇ ਕਰ ਲਾ। ਹਾਂ, ਚੱਲ ਕੋਈ ਗੱਲ ਨਹੀਂ। ਮੈਂ ਤਿੰਨ ਗਿਣੂੰਗਾ, ਫੇਰ ਸ਼ੁਰੂ ਕਰਿਓ।
ਕੀ?
1, 2, 3।
ਇੱਕ ਮਿੰਟ, ਓਏ ਤੂੰ ਗੱਡੀ ਬੰਦ ਹੋ ਗਈ।
ਬੰਦ ਹੋ ਗਈ ਸਾਡੀ ਗੱਡੀ। ਚਲੋ, ਇੱਕ ਮਿੰਟ, ਇੱਕ ਉੱਥੇ ਹੀ ਕਰੋ ਦੂਰੀ ਵਾਰ।
ਉਹ ਫੇਰ ਬੰਦ ਹੋ ਗਈ ਉਹ।
ਚਾਰਜ ਤਾਂ ਹੀ ਮੁੱਕ ਗਿਆ।
ਓਏ।
ਓਏ ਖੜ ਜਾ, ਆ ਗਈ ਆ ਬੇਈਮਾਨ। ਅਸੀਂ ਮਿਹਨਤ ਹੀ ਨਹੀਂ ਗਿਣਦੇ ਨਹੀਂ।
ਅਸੀਂ ਮੰਨਦੇ ਹੀ ਨਹੀਂ, ਗੱਡੀ ਤਾਂ ਸਾਡੀ ਬੰਦ ਹੋ ਗਈ।
ਸਾਡੀ ਤਾਂ ਗੱਡੀ ਬੰਦ ਹੋਈ ਪਈ ਆ, ਅਸੀਂ ਰੋਕੀ ਬੈਠੇ ਆ।
ਲੈ ਪਾ।
ਥੱਲੋਂ ਸਟਾਰਟ ਕਰ ਲਾ, ਸੁੱਚ ਬੰਦ ਕਰਕੇ ਚਲਾ ਲਾ। ਇੱਕ ਖੜ ਜਾ।
ਆ ਸ਼ਰਮ ਗੰਦ ਕਰ। ਆ ਦੇਖ ਲਓ, ਆ ਸ਼ਰਮ ਗੰਦ।
ਅਸੀਂ
ਬਈ ਉਰੇ ਸੀ।
ਹਾਂ ਹਾਂ, ਕੀ ਆ? 1, 2, 3। ਠੀਕ ਆ ਨਾ?
ਉਹ ਫੇਰ ਬੰਦ ਹੋ ਗਈ।
ਯਾਰ, ਇਹ ਕੀ ਗੱਲ ਆ?
ਉਹ ਬੰਦ ਹੋ ਗਈ ਉਹ।
ਯਾਰ ਖੜ ਜਾ ਨਾ, ਬੰਦ ਹੋਈ ਪਈ ਐ ਐਡੀ ਗੱਡੀ।
ਫਿਨਿਸ਼ ਲਾਈਨ ਤਾਂ ਦੋ ਵਾਰੀ ਜਿੱਤ ਗਿਆ।
ਉਧਰੋਂ ਆਈ ਖਿੱਚ ਲਾ, ਆਈ ਆਜੂ।
ਗੱਡੀ ਤਾਂ ਸਾਡੀ ਬੰਦ ਹੋਈ ਜੀ, ਫਿਨਿਸ਼ ਲਾਈਨ ਜਿੱਤ ਗਿਆ।
ਨੀਚੇ ਆਏ ਕਿਵੇਂ ਜਿੱਤ ਜਾਏਂਗਾ ਤੂੰ? ਉਹ ਯਾਰ, ਤੂੰ ਲਿਆ ਗੱਡੀ ਥੱਲੋਂ ਸੁੱਚ ਬੰਦ ਕਰਕੇ ਚਲਾ ਲਾ ਯਾਰ।
ਕਰ ਲੈ ਤੂੰ ਆਪਦੀ।
ਕੱਲੀ ਨਹੀਂ ਸੁਣਦਾ ਬੰਦਰ ਜਾ ਇਹਦੀ ਸੁੱਚ।
ਅਕਲ ਤਾਂ ਹੈ ਨਹੀਂ।
ਉਹ ਵੀ ਤਾਂ ਚਾਰਜ ਤਾਂ ਨਹੀਂ ਮੁੱਕ ਗਈ?
ਮੁੱਕ ਗਈ।
ਜ਼ੋਰ ਲੱਗਾ ਰਿਹਾ ਕਿਤੇ ਮੋਟਰਾਂ ਮਚਾਤੀਆਂ ਹੁਣ। ਨਾ ਨਾ, ਖੜ ਜਾ, ਸੁੱਚ ਕਿੱਥੇ ਦੀ?
ਇੱਧਰ ਆ।
ਚੱਲ ਪਈ।
ਚਲੋ ਕਰੋ ਸਹੀ।
ਬਈ ਸਾਡਾ ਉਹ ਕਰੈਕਟਰ ਵੀ ਆ ਗਿਆ ਜੀ।
ਆ ਸਾਡਾ ਰੈਫਰੀ ਆ ਗਿਆ ਜੀ।
ਸਾਡਾ ਰੈਫਰੀ ਆ ਚੁੱਕਿਆ। ਖੜ ਜੋ।
ਆ ਜੀ ਸਾਡਾ ਰੈਫ।
3 ਗਿਣੂੰਗਾ, 3, 1, 2, 3। ਇਹ ਆ ਗਿਆ ਜੀ, ਟੱਚ ਹੋ ਗਈ।
ਫੇਰ ਬੰਦ ਹੋ ਗਈ ਜੀ।
ਉਹ ਯਾਰ, ਆ ਕੀ ਆ? ਖੜ ਜਾਣਾ।
ਮੇਰੇ ਤਾਂ ਆਈ ਵੀ ਨਹੀਂ ਆਉਂਦਾ। ਉਹ ਦੇਖੋ, ਦੱਬੀ ਬੈਠਾ ਰਿਮੋਟ।
ਜੀ ਫਿਨਿਸ਼ ਲਾਈਨ ਟੱਚ ਕਰ ਗਈ ਸੀ,
ਟੱਚ ਤਾਂ ਕਰ ਗਈ ਸੀ। ਹਾਂ,
ਪਰ ਟੱਪੀ ਨਹੀਂ।
ਚੱਕਰ ਚੱਕਰ ਕੀ ਆ?
ਬੈਟਰੀ।
ਡੈਡ ਹੋ ਗਈ ਯਾਰ ਬੈਟਰੀ।
ਮੈਂ ਤਾਂ ਲੈ ਜਾ।
ਲੈ ਬਾਈ, ਇਹ ਹੁਣ ਸਾਡੀ ਹੋ ਗਈ ਬੈਟਰੀ ਡੈੱਡ, ਆਪਾਂ ਇੱਥੇ ਬਲੌਗ ਕਰਦੇ ਹਾਂ ਖਤਮ। ਇਹ ਰੇਸ ਇੱਥੇ ਹੀ ਖਤਮ ਹੋਊਗੀ।
ਬਈ ਮੈਨੂੰ ਖਿੱਚ ਕੇ ਲੈ ਜਾਂਦਾ ਤੂੰ।
ਇਹ ਐਂ ਕਿਵੇਂ ਖਿੱਚ ਕੇ ਲੈ ਜਾਏਗਾ ਤੂੰ?
ਉਹ ਜਿੱਤੂਗੀ ਤਾਂ ਕੀ।
ਚਲੋ ਐਂ ਕਰ ਲਗੇ।
ਠੀਕ ਤੇ ਬਾਈ
ਇਹ ਕਹਿੰਦਾ ਵੀ ਮੈਨੂੰ ਖਿੱਚ ਕੇ ਲੈ ਜਾਣ ਦਿਓ, ਵੀ ਜਿੱਤਾਂਗੇ, ਜਿੱਤੋਗੇ ਤੁਸੀਂ, ਸਾਡੀ ਊਂ ਵੀ ਟੱਚ ਹੋ ਗਈ ਸੀ। ਇਹਨੂੰ ਖਿੱਚ ਕੇ ਬਸ ਇਹਦਾ ਹੁਣ ਉਹ ਕਰ ਦਈਏ ਜਿੱਤ ਅਸੀਂ ਗੱਡੀ ਲਾ ਸਾਡੀ ਗੱਡੀ ਵੀ।
ਤੋ ਜੀ, ਮੇਰੇ ਤੇ ਬਹੁਤ ਦਿਮਾਗ ਹੈ ਜੀ। ਇਹਦਾ ਰਿਮੋਟ ਕੰਟਰੋਲ ਕਰੂੰਗੀ ਮੈਂ ਕੰਟਰੋਲ, ਤੇ ਇਹ ਗੱਡੀ ਆਊਗੀ ਜੀ ਇੱਧਰ ਨੂੰ ਤੇ ਜਿੱਤ ਜਾਗੇ ਜੀ ਆਪਾਂ।
ਨਹੀਂ ਨਹੀਂ, ਇਹ ਕਹਿੰਦਾ ਤੁਸੀਂ ਜਿੱਤ ਕੇ ਮੈਨੂੰ ਊਂ ਖਿੱਚ ਕੇ ਲੈ ਕੇ ਜਾਣ ਦਿਓ, ਠੀਕ ਆ?
ਚੱਲ ਬਈ ਰੈਫਰੀ।
ਚੱਲ ਇਹਨੂੰ ਸਾਈਡ ਤੇ ਕਰੋ, ਰੈਫਰੀ ਨੂੰ ਆਪਣੇ ਨੂੰ ਸਾਈਡ ਤੇ ਕਰੋ।
ਰੈਫਰੀ, ਰੈਫਰੀ ਛੱਡ ਦੇ ਬਾਈ ਜੀ।
ਚਲੋ ਬਾਈ, ਇਹਨੇ ਹਾਰ ਮੰਨੀ ਹੈ। ਚੱਲ ਇਹ ਉਹ ਕਹਿੰਦਾ ਮੈਂ ਖਿੱਚ ਕੇ ਲੈ ਕੇ ਜਾਊਂਗਾ, ਲੈ ਗਿਆ। ਓਕੇ, ਤੇ ਬਾਈ ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਕਰਨੀ ਹੈ ਲਾਈਕ, ਸ਼ੇਅਰ, ਕਮੈਂਟ। ਤੇ ਤੁਹਾਨੂੰ ਮੈਂ ਇੱਕ ਸਟਾਰ ਆਖਿਆ ਸੀ ਤੇ ਦੱਬ ਕੇ ਸ਼ੇਅਰ ਕਰ ਦਿਓ।
ਤੇ ਆਪਾਂ ਬਈ ਤੇ ਆਪਾਂ ਬਈ ਆਪਾਂ ਹੁਣ ਆਪਾਂ ਕਰਦੇ ਆ ਅਗਲੇ।
ਸਪੈਸ਼ਲ ਇਹ ਬੱਚਿਆਂ ਲਈ ਆ, ਖੇਡਣ ਵਾਸਤੇ, ਐਂਟਰਟੇਨਮੈਂਟ ਵਾਸਤੇ। ਤੇ ਹੁਣ ਮਿਲਦੇ ਆਪਾਂ ਅਗਲੇ ਬਲੌਗ ਤੇ। ਓਨਾ ਟਾਈਮ ਤੁਸੀਂ ਬਾਈ ਇਹਨੂੰ ਕਰ ਦਿਓ share, comment, like. Okay, bye, love you ਸਾਰਿਆਂ ਨੂੰ।